ਇੱਕ ਪ੍ਰਧਾਨ ਮੰਤਰੀ ਨੂੰ ਹੱਥ ਲਾਉਣਾ ਬੜੀ ਵੱਡੀ ਗੱਲ ਹੈ ਤੇ ਉਹਦੀ ਛਾਨਣੀ ਛਾਤੀ ਨੂੰ ਛਾਨਣੀ ਕਰ ਦੇਣਾ ਕੋਈ ਬੈਰ ਨਹੀਂ ਸੀ। ਕਾਰਨ ਕੀ ਸੀ ਕਿ ਸਾਡੇ ਸਿੱਖ ਧਰਮ ਨੂੰ ਇਹਨਾਂ ਨੇ ਹਿਲਾਉਣ ਦੀ ਕੋਸ਼ਿਸ਼ ਕੀਤੀ ਸੀ। ਘੱਲੂਘਾਰੇ ਦੇ ਬਦਲੇ ਲਏ ਆ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ। ਜੇ ਅੱਜ ਉਹਨਾਂ ਕੁਰਬਾਨੀਆਂ ਕੀਤੀਆਂ ਹੋਇਆਂ ਪਰਿਵਾਰਾਂ ਦੇ ਵਿੱਚੋਂ ਕੋਈ ਪਰਿਵਾਰ ਖੜਾ ਹੁੰਦਾ ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਉਹਨਾਂ ਨੇ ਬੜੀ ਵੱਡੀ ਕੁਰਬਾਨੀ ਕੀਤੀ ਆ, ਸਾਰਿਆਂ ਨੂੰ ਆਪਾਂ ਜਿਤਾ ਕੇ ਦੇਖ ਲਿਆ ਵਾ, ਠੀਕ ਆ। ਜਿਹੜੀਆਂ ਹੁਣ ਪਾਰਟੀਆਂ ਨਵੀਆਂ ਵੀ ਆ ਰਹੀਆਂ ਵਾ ਤੇ ਉਹਨਾਂ ਦੇ ਵੀ ਆਪਾਂ ਦੇਖ ਰਹੇ ਹਾਂ ਵੀ ਕਿਹੋ ਜਿਹੇ ਕਾਰਨਾਮੇ ਆ, ਕਿੱਦਾਂ ਉਹਨਾਂ ਨੇ ਕੰਮ ਕੀਤਾ। ਦੋ ਸਾਲ ਹੋ ਗਏ ਆਪਣੇ ਆਮ ਆਦਮੀ ਪਾਰਟੀ ਬਣੀ ਨੂੰ। ਨਸ਼ੇ ਦੀ ਸਭ ਤੋਂ ਵੱਡੀ ਗੱਲ ਆ ਨਸ਼ੇ ਦੀ ਠੱਲ ਪਾਉਣੀ। ਇਹਨਾਂ ਨੇ ਸਭ ਤੋਂ ਪਹਿਲਾਂ ਇੱਕੋ ਹੀ ਮੁੱਦਾ ਰੱਖਿਆ ਸੀ ਕਿ ਅਸੀਂ ਨਸ਼ੇ ਨੂੰ ਬਿਲਕੁਲ ਬੰਦ ਕਰ ਦਿਆਂਗੇ, ਤੇ ਅੱਜ ਨਸ਼ਾ ਬੰਦ ਨਹੀਂ ਹੋਇਆ, ਗੁੰਡਾਗਰਦੀ ਬੰਦ ਨਹੀਂ ਹੋਈ। ਤੁਰੇ ਜਾਂਦਿਆਂ ਦੇ ਪਰਸ ਖੋਹੇ ਜਾਂਦੇ ਆ, ਜੇਬਾਂ 'ਚੋਂ ਪਰਸ ਕੱਢ ਜਾਂਦੇ ਆ, ਕੰਨਾਂ 'ਚੋਂ ਮਾਤਾ ਦੇ ਬੁੜੀਆਂ ਦੇ ਵਾਲੀਆਂ ਜਿਹੜੀਆਂ ਵਾ ਉਹ ਲਾਹੀਆਂ ਜਾਂਦੀਆਂ ਵਾ। ਲੁੱਟਾਂ ਖੋਹਾਂ ਦਿਨ ਪਰ ਦਿਨ ਵਧੀਆਂ ਹੀ ਆ, ਘਟੀਆਂ ਨਹੀਂ ਗੀਆਂ।
ਜਦੋਂ ਗੱਲ ਭਾਈ ਸਰਬਜੀਤ ਸਿੰਘ ਖ਼ਾਲਸਾ ਦੇ ਪਰਿਵਾਰ ਦੀ ਆਉਂਦੀ ਹੈ ਤੇ ਜੋ ਉਹਨਾਂ ਨੇ ਸਿੱਖ ਕੌਮ ਵਾਸਤੇ ਜੋ ਕਾਰਜ ਕਰਤਾ, ਜੇ ਅਸੀਂ ਸੌ ਦਫਾ ਵੀ ਜਨਮ ਲੈ ਕੇ ਇਸ ਧਰਤੀ ਤੇ ਦੁਬਾਰਾ ਆ ਜਾਈਏ ਤੇ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਸਿਆਸੀ ਪਾਰਟੀਆਂ ਨੇ ਆਪਦੀਆਂ ਰੋਟੀਆਂ ਸੇਕਦੇ ਆਏ ਔਰ ਸੇਕਦੇ ਰਹਿਣਾ। ਭਾਈ ਸਾਹਿਬ ਭਾਈ ਬਹੁਤ ਵੱਡੀ ਜਿੱਤ ਪ੍ਰਾਪਤ ਕਰਕੇ ਜਿੱਤਦੇ ਆ ਤੇ ਸਾਨੂੰ ਇੱਕ ਪਰਸੈਂਟ ਇੱਕ ਰੁਪਈਏ ਦਾ ਵੀ ਗਿਲਾ ਨਹੀਂ ਹੋਏਗਾ ਜੇ ਸਾਡਾ ਕੋਈ ਕੰਮ ਨਹੀਂ ਕਰਦੇ।
T V84 ਦੇ ਨਾਲ ਜੁੜੇ ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਹਲਕੇ ਦੇ ਵਿੱਚੋਂ ਜਿੱਥੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਚੋਣ ਅਖਾੜੇ ਦੇ ਵਿੱਚ ਨਿਤਰੇ ਹੋਏ ਨੇ, ਤਾਂ ਇਸੇ ਨੂੰ ਲੈ ਕੇ ਜੇ ਪੰਥਕ ਸੀਟ ਵਜੋਂ ਗੱਲ ਕੀਤੀ ਜਾਵੇ ਤਾਂ ਭਾਈ ਸਰਬਜੀਤ ਸਿੰਘ ਖ਼ਾਲਸਾ ਮਲੋਆ, ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ ਵੀ ਚੋਣ ਅਖਾੜੇ ਦੇ ਵਿੱਚ ਉਮੀਦਵਾਰ ਵਜੋਂ ਲਗਾਤਾਰ ਲੋਕਾਂ ਦੇ ਵਿੱਚ ਵਿਚਰਦੇ ਨਜ਼ਰ ਆਉਂਦੇ ਨੇ। ਤੇ ਇਸੇ ਨੂੰ ਲੈ ਕੇ ਗੱਲ ਕਰਾਂਗੇ ਫਰੀਦਕੋਟ ਹਲਕੇ ਦੇ ਪਿੰਡ ਪੰਡੋਰੀ ਅਰਾਈਆਂ ਦੇ ਵਿੱਚ ਵੀ ਅੱਜ ਸੰਗਤ ਦੇ ਵੱਲੋਂ ਵੱਡਾ ਇਕੱਠ ਕੀਤਾ ਗਿਆ ਔਰ ਨਾਲ ਹੀ ਜ਼ਿਕਰਯੋਗ ਗੱਲ ਇਹ ਵੀ ਹੈ ਕਿ ਪੰਡੋਰੀ ਦੇ ਲੋਕਾਂ ਦੇ ਵੱਲੋਂ ਭਾਈ ਸਰਬਜੀਤ ਸਿੰਘ ਖ਼ਾਲਸਾ ਦੀ ਹਮਾਇਤ ਦਾ ਐਲਾਨ ਵੀ ਕੀਤਾ ਗਿਆ ਹੈ। ਮੇਰੇ ਪਿਛਲੇ ਪਾਸੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਇੱਥੇ ਸਥਾਨਕ ਲੋਕ ਜੁੜੇ ਨੇ ਔਰ ਸਮਰਥਨ ਕਰਦੇ ਨਜ਼ਰ ਆਉਂਦੇ ਨੇ। ਕੁਝ ਪਿੰਡ ਵਾਸੀ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਜੀ, ਵਾਹਿਗੁਰੂ ਜੀ ਕਾ ਖ਼ਾਲਸਾ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ ਹੈ ਤੁਹਾਡਾ ਜੀ?
ਤਰਸੇਮ ਸਿੰਘ ਖ਼ਾਲਸਾ।
ਸਮਰਥਨ ਕਿਸ ਤਰੀਕੇ ਦਾ ਨਜ਼ਰ ਆਉਂਦਾ ਜਦੋਂ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ ਭਾਈ ਸਰਬਜੀਤ ਸਿੰਘ ਮਲੋਆ ਦੀ ਗੱਲ ਕੀਤੀ ਜਾਂਦੀ ਹੈ ਤਾਂ ਇੱਕ ਪਾਸੇ ਤਮਾਮ ਸਾਰੀਆਂ ਸਿਆਸੀ ਧਿਰਾਂ ਨਜ਼ਰ ਆਉਂਦੀਆਂ ਨੇ ਤੇ ਦੂਜੇ ਪਾਸੇ ਭਾਈ ਸਰਬਜੀਤ ਸਿੰਘ ਪੰਥਕ ਪਿਛੋਕੜ ਦੇ ਕੁਰਬਾਨੀ ਵਾਲੇ ਪਰਿਵਾਰ ਦੇ ਨਾਲ ਸੰਬੰਧਿਤ ਨੇ। ਕਿਵੇਂ ਦੇਖਦੇ ਹੋ ਜੀ ਇਲਾਕੇ ਦੇ ਲੋਕਾਂ ਦਾ ਸਮਰਥਨ?
ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਸਾਰੇ ਸਪੋਰਟ ਕਰ ਰਹੇ ਆ, ਤਕਰੀਬਨ ਸਾਰੇ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਸਮਰਥਨ ਵਧੀਆ ਹੋ ਰਿਹਾ, ਕਿਉਂਕਿ ਇਹ ਜਿਹੜੀ ਲੜਾਈ ਆ ਸਿੱਖ ਧਰਮ ਦੀ ਆ, ਸਿੱਖ ਕੌਮ ਦੀ ਲੜਾਈ ਆ, ਠੀਕ ਆ ਜੀ। ਕਿਉਂਕਿ ਆਉਣ ਵਾਲੇ ਸਮਿਆਂ ਦੇ ਵਿੱਚ ਅਸੀਂ ਸਾਰੀਆਂ ਸਰਕਾਰਾਂ ਤੋਂ ਦੇਖ ਲਿਆ, ਸਾਰੀਆਂ ਸਰਕਾਰਾਂ ਨੂੰ ਵੋਟਾਂ ਪਾ ਕੇ ਵੀ ਦੇਖ ਲਿਆ, ਅਕਾਲੀਆਂ, ਕਾਂਗਰਸੀਆਂ ਨੂੰ, ਆਮ ਆਦਮੀ ਪਾਰਟੀ, ਸਾਰੀਆਂ ਸਰਕਾਰਾਂ ਦੇਖ ਲਈਆਂ।
ਹੁਣ ਸਾਨੂੰ ਬੜੀ ਖੁਸ਼ੀ ਆ ਕਿ ਇੱਕ ਖਡੂਰ ਸਾਹਿਬ ਤੋਂ ਸਾਡੇ ਭਾਈ ਸਾਹਿਬ ਭਾਈ ਅਮਰ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਿਹੜੇ ਇੱਧਰੋਂ ਖੜ੍ਹੇ ਆ ਖਡੂਰ ਸਾਹਿਬ ਤੋਂ, ਉਹ ਵੀ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਨਗੇ। ਤੇ ਇੱਧਰੋਂ ਸਾਡੇ ਹਲਕੇ ਫਰੀਦਕੋਟ ਤੋਂ ਇਹ ਭਾਈ ਸਰਬਜੀਤ ਸਿੰਘ ਜੀ ਖਾਲਸਾ, ਜੋ ਕਿ ਸਰਦਾਰ ਸ਼ਹੀਦ ਬੇਅੰਤ ਸਿੰਘ ਜੀ, ਜਿਨ੍ਹਾਂ ਨੇ ਇੱਕ ਪ੍ਰਧਾਨ ਮੰਤਰੀ ਨੂੰ ਹੱਥ ਲਾਉਣਾ ਬੜੀ ਵੱਡੀ ਗੱਲ ਹੈ ਤੇ ਉਹਦੀ ਛਾਨਣੀ ਛਾਤੀ ਨੂੰ ਛਾਨਣੀ ਕਰ ਦੇਣਾ, ਕੋਈ ਬੈਰ ਨਹੀਂ ਸੀ। ਕਾਰਨ ਕੀ ਸੀ ਕਿ ਸਾਡੇ ਸਿੱਖ ਧਰਮ ਨੂੰ ਇਹਨਾਂ ਨੇ ਹਿਲਾਉਣ ਦੀ ਕੋਸ਼ਿਸ਼ ਕੀਤੀ ਸੀ। ਸਾਡੇ ਸਿਰਾਂ ਦੀਆਂ ਜਿਹੜੀਆਂ ਦਸਤਾਰਾਂ ਸੀ ਉਹ ਕੁਚਲਣੀਆਂ ਉਹਨਾਂ ਨੇ ਸ਼ੁਰੂ ਕਰ ਦਿੱਤੀਆਂ ਤੇ ਸਾਡੀ ਜਿਹੜੀ ਸਿੱਖੀ ਦੀ ਦਸਤਾਰ ਨੂੰ ਸਾਂਭਿਆ ਸਾਡੇ ਬੇਅੰਤ ਸਿੰਘ ਜੀ ਨੇ। ਤੇ ਬੇਅੰਤ ਸਿੰਘ ਜੀ ਦਾ ਕੌਮ ਦਾ ਜਿਹੜਾ ਹੀਰਾ ਸੀ ਸਾਡੇ, ਉਹਨਾਂ ਦਾ ਹੀ ਸੁਪੁੱਤਰ ਆ ਇਹ। ਤੇ ਇਹਦੇ ਪਿੱਛੇ ਸਾਡਾ ਸਾਰਿਆਂ ਦਾ ਫਰਜ਼ ਵੀ ਬਣਦਾ ਵੀ ਬਹੁਤ ਤੋਂ ਵੱਧ ਵੱਧ ਤੋਂ ਵੱਧ ਅਸੀਂ ਸਪੋਰਟ ਕਰੀਏ, ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਈਏ। ਤੇ ਜੇ ਸਾਡੇ ਸਿੱਖੀ ਦੇ ਇਹੋ ਜਿਹੇ ਸੂਝਵਾਨ ਨੌਜਵਾਨ ਵੀਰ ਸਾਡੇ ਅੱਗੇ ਆਉਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਧਰਮ ਵੀ ਬਚੂਗਾ, ਸਾਡੇ ਪੰਜਾਬ ਵੀ ਖੁਸ਼ਹਾਲ ਹੋਊਗਾ।
ਜਿਵੇਂ ਤੁਸੀਂ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ ਸਮਝਦੇ ਹੋ, ਜਿਹੜੇ ਇਲਾਕੇ ਵਾਲੇ ਜਾਂ ਪਿੰਡਾਂ ਵਾਲੇ ਹੋਰ ਲੋਕ ਨੇ ਉਹ ਵੀ ਇਸ ਚੀਜ਼ ਨੂੰ ਸਮਝ ਰੱਖਦੇ ਆ?
ਹਾਂਜੀ ਹਾਂਜੀ, ਸਾਰਿਆਂ ਨੂੰ ਇਸ ਚੀਜ਼ ਦਾ ਪਤਾ, ਸਭ ਨੂੰ ਪਤਾ। ਚੁਰਾਸੀ ਵੇਲੇ ਦਾ ਸਮਾਂ, ਚੁਰਾਸੀ ਦੇ ਦੰਗਿਆਂ ਦਾ ਸਭ ਨੂੰ ਪਤਾ, ਘੱਲੂਘਾਰੇ ਦਾ ਸਭ ਨੂੰ ਪਤਾ, ਠੀਕ ਆ ਨਾ? ਜਿਸ ਸਮੇਂ ਅਟੈਕ ਹੋਇਆ ਹਰਿਮੰਦਰ ਸਾਹਿਬ ਤੇ, ਉਹ ਵੀ ਸਾਰਿਆਂ ਨੂੰ ਪਤਾ। ਹਰ ਇੱਕ ਨੂੰ ਇਸ ਚੀਜ਼ ਦਾ ਪਤਾ ਕਿ ਜਿਨ੍ਹਾਂ ਨੇ ਬਦਲੇ ਲਏ ਉਹਨਾਂ ਦਾ ਵੀ ਪਤਾ ਵੀ ਜਿਨ੍ਹਾਂ ਨੇ ਬਦਲੇ ਇਸ ਪਿੱਛੇ ਘੱਲੂਘਾਰੇ ਦੇ ਬਦਲੇ ਲਏ ਆ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ। ਜੇ ਅੱਜ ਉਹਨਾਂ ਕੁਰਬਾਨੀਆਂ ਕੀਤੀਆਂ ਹੋਇਆਂ ਪਰਿਵਾਰਾਂ ਦੇ ਵਿੱਚੋਂ ਕੋਈ ਪਰਿਵਾਰ ਖੜਾ ਹੁੰਦਾ ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਉਹਨਾਂ ਨੇ ਬੜੀ ਵੱਡੀ ਕੁਰਬਾਨੀ ਕੀਤੀ ਆ, ਸਾਡੀ ਕੁਰਬਾਨੀ ਇੱਥੇ ਆ, ਅਸੀਂ ਵੋਟ ਪਾ ਕੇ ਇਹਨਾਂ ਨੂੰ ਜਿਤਾ ਦਈਏ।
ਦੂਜੀਆਂ ਪਾਰਟੀਆਂ ਦੇ ਨੁਮਾਇੰਦੇ ਵੀ ਇਲਾਕੇ ਦੇ ਵਿੱਚ ਆ ਰਹੇ ਨੇ, ਉਹਨਾਂ ਬਾਰੇ ਕਿਹਾ ਜਾ ਰਿਹਾ ਕਿ ਉਹਨਾਂ ਫਲਾਨੀ ਧਿਰ ਹੈ, ਉਹਨਾਂ ਦਾ ਬਹੁਤ ਜ਼ੋਰ ਹੈ, ਕਦੀ ਕਿਸੇ ਬਾਰੇ ਵੱਖ-ਵੱਖ ਤਰੀਕਿਆਂ ਦੇ ਨਾਲ ਪ੍ਰਚਾਰ ਕੀਤਾ ਜਾ ਰਿਹਾ। ਕੀ ਲੱਗਦਾ ਕਿ ਲੋਕ ਇੱਕ ਪੰਥਕ ਸੀਟ ਤੋਂ ਪੰਥਕ ਉਮੀਦਵਾਰ ਦੀ ਜਗ੍ਹਾ ਦੂਜੀਆਂ ਰਵਾਇਤੀ ਤਰ੍ਹਾਂ ਦੇ ਕਿਸੇ ਕਲਾਕਾਰ ਨੂੰ, ਕਿਸੇ ਅਦਾਕਾਰ ਨੂੰ ਮੌਕਾ ਦੇ ਸਕਦੇ ਆ, ਜਾਂ ਫਿਰ ਪੰਥਕ ਪਿਛੋਕੜ ਵਾਲਾ ਨੌਜਵਾਨ ਅੱਗੇ ਆਵੇਗਾ?
ਦੱਸੋ, ਵੇਖੋ ਜੀ, ਜਿਹੜਾ ਪਹਿਲਾਂ ਅਸੀਂ ਦੱਸ ਚੁੱਕੇ ਹਾਂ ਵੀ ਸਾਰਿਆਂ ਤੋਂ ਆਪਾਂ ਇੱਕ ਵਾਰ ਝਾਕ ਲਾ ਚੁੱਕੇ ਹਾਂ, ਸਾਰਿਆਂ ਨੂੰ ਆਪਾਂ ਜਿਤਾ ਕੇ ਦੇਖ ਲਿਆ ਵਾ, ਠੀਕ ਆ। ਜਿਹੜੀਆਂ ਹੁਣ ਪਾਰਟੀਆਂ ਨਵੀਆਂ ਵੀ ਆ ਰਹੀਆਂ ਵਾ ਤੇ ਉਹਨਾਂ ਦੇ ਵੀ ਆਪਾਂ ਦੇਖ ਰਹੇ ਹਾਂ ਵੀ ਕਿਹੋ ਜਿਹੇ ਕਾਰਨਾਮੇ ਆ, ਕਿੱਦਾਂ ਉਹਨਾਂ ਨੇ ਕੰਮ ਕੀਤਾ। ਦੋ ਸਾਲ ਹੋ ਗਏ ਆਪਣੇ ਆਮ ਆਦਮੀ ਪਾਰਟੀ ਬਣੀ ਨੂੰ। ਨਸ਼ੇ ਦੀ ਸਭ ਤੋਂ ਵੱਡੀ ਗੱਲ ਆ ਨਸ਼ੇ ਦੀ ਠੱਲ ਪਾਉਣੀ। ਇਹਨਾਂ ਨੇ ਸਭ ਤੋਂ ਪਹਿਲਾਂ ਇੱਕੋ ਹੀ ਮੁੱਦਾ ਰੱਖਿਆ ਸੀ ਕਿ ਅਸੀਂ ਨਸ਼ੇ ਨੂੰ ਬਿਲਕੁਲ ਬੰਦ ਕਰ ਦਿਆਂਗੇ, ਤੇ ਅੱਜ ਨਸ਼ਾ ਬੰਦ ਨਹੀਂ ਹੋਇਆ, ਗੁੰਡਾਗਰਦੀ ਬੰਦ ਨਹੀਂ ਹੋਈ। ਤੁਰੇ ਜਾਂਦਿਆਂ ਦੇ ਪਰਸ ਖੋਹੇ ਜਾਂਦੇ ਆ, ਜੇਬਾਂ 'ਚੋਂ ਪਰਸ ਕੱਢ ਜਾਂਦੇ ਆ, ਕੰਨਾਂ 'ਚੋਂ ਮਾਤਾ ਦੇ ਬੁੜੀਆਂ ਦੇ ਵਾਲੀਆਂ ਜਿਹੜੀਆਂ ਵਾ ਉਹ ਲਾਹੀਆਂ ਜਾਂਦੀਆਂ ਵਾ। ਲੁੱਟਾਂ ਖੋਹਾਂ ਦਿਨ ਪਰ ਦਿਨ ਵਧੀਆਂ ਹੀ ਆ, ਘਟੀਆਂ ਨਹੀਂ ਗੀਆਂ।
ਬਾਈ ਜੀ, ਤੁਸੀਂ ਵੀ ਨੌਜਵਾਨ ਹੋ ਤੇ ਨੌਜਵਾਨਾਂ ਦੇ ਬਾਰੇ ਇਹ ਕਿਹਾ ਜਾਂਦਾ ਕਿ ਨੌਜਵਾਨਾਂ ਨੇ ਕੁਝ ਸਾਲ ਪਹਿਲਾਂ ਪੰਜਾਬ ਦੀ ਧਰਤੀ ਦੇ ਅੰਦਰ ਇਨਕਲਾਬ ਲੈ ਕੇ ਆਂਦਾ ਸੀ ਆਮ ਆਦਮੀ ਪਾਰਟੀ ਦੇ ਰੂਪ ਦੇ ਵਿੱਚ। ਕੀ ਲੱਗਦਾ ਕਿ ਇਸ ਵਾਰ ਲੋਕ ਕਿਹੜੇ ਇਨਕਲਾਬ ਨੂੰ ਜਾਂ ਇੱਕ ਪੰਥਕ ਪਰਿਵਾਰ ਦੇ ਨਾਲ ਸੰਬੰਧ ਰੱਖਣ ਵਾਲੇ ਨੌਜਵਾਨ ਭਾਈ ਸਰਬਜੀਤ ਸਿੰਘ ਨੂੰ ਮੌਕਾ ਦੇ ਸਕਦੇ ਆ? ਕੀ ਲੱਗਦਾ ਦੋਨਾਂ ਤਰ੍ਹਾਂ ਚੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਬਾਈ ਜੀ, ਸਭ ਤੋਂ ਪਹਿਲਾਂ ਜਿੰਨੀਆਂ ਵੀ ਸਿਆਸੀ ਪਾਰਟੀਆਂ ਨਾ, ਉਹਨਾਂ ਨੂੰ ਇੱਕ ਪਾਸੇ ਕਰ ਦਿਓ ਤੁਸੀਂ। ਜਦੋਂ ਗੱਲ ਭਾਈ ਸਰਬਜੀਤ ਸਿੰਘ ਖ਼ਾਲਸਾ ਦੇ ਪਰਿਵਾਰ ਦੀ ਆਉਂਦੀ ਹੈ ਤੇ ਜੋ ਉਹਨਾਂ ਨੇ ਸਿੱਖ ਕੌਮ ਵਾਸਤੇ ਜੋ ਕਾਰਜ ਕਰਤਾ, ਜੇ ਅਸੀਂ ਸੌ ਦਫਾ ਵੀ ਜਨਮ ਲੈ ਕੇ ਇਸ ਧਰਤੀ ਤੇ ਦੁਬਾਰਾ ਆ ਜਾਈਏ ਤੇ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਇਹ ਤੁਸੀਂ ਸਭ ਤੋਂ ਪਹਿਲਾਂ ਜਿੰਨੇ ਵੀ ਮੇਰੇ ਭਰਾ, ਆਉਣ ਵਾਲਾ ਜਿਹੜਾ ਜੂਨ ਦਾ ਮਹੀਨਾ, ਉਹਨੂੰ ਆਪਦੇ ਮਨਾਂ ਦੇ ਵਿੱਚ ਵਸ- ਵਸਾ ਲਓ ਕਿ ਉਹ ਸਾਨੂੰ ਜਿਹੜੀ ਚੁਰਾਸੀ ਆ, ਨੈਵਰ ਫੋਰਗੇਟ, ਅਸੀਂ ਕਦੀ ਭੁੱਲ ਨਹੀਂ ਸਕਦੇ। ਉਹ ਸਿਆਸੀ ਪਾਰਟੀਆਂ ਨੇ ਆਪਦੀਆਂ ਰੋਟੀਆਂ ਸੇਕਦੇ ਆਏ ਔਰ ਸੇਕਦੇ ਰਹਿਣਾ। ਭਾਈ ਸਾਹਿਬ ਭਾਈ ਬਹੁਤ ਵੱਡੀ ਜਿੱਤ ਪ੍ਰਾਪਤ ਕਰਕੇ ਜਿੱਤਦੇ ਆ ਤੇ ਸਾਨੂੰ ਇੱਕ ਪਰਸੈਂਟ ਇੱਕ ਰੁਪਈਏ ਦਾ ਵੀ ਗਿਲਾ ਨਹੀਂ ਹੋਏਗਾ ਜੇ ਸਾਡਾ ਕੋਈ ਕੰਮ ਨਹੀਂ ਕਰਦੇ। ਸਾਨੂੰ ਕੋਈ ਇਹ ਇਹਨਾਂ ਦੇ ਜਿਹੜਾ ਇਹ ਕੋਈ ਵੀ ਸਾਡਾ ਜੇ ਕੋਈ ਸਪੋਜ਼ ਕਰੋ ਕੋਈ ਸੜਕਾਂ ਦਾ, ਕੋਈ ਨਾਲੀਆਂ ਦਾ, ਕੋਈ ਗਲੀਆਂ ਦਾ, ਸਿਰਫ ਔਰ ਸਿਰਫ ਇੱਕ ਭਾਈ ਸਾਹਿਬ ਦੀ ਜਿਹੜੀ ਸੋਚ ਆ ਕਿ ਜਿਹੜਾ ਆਹ ਨਸ਼ੇ ਨੂੰ ਠੱਲ ਪਾਉਣੀ ਆ ਔਰ ਜਿਹੜਾ ਜਿਹੜੇ ਆਪਣੇ ਲੋਕ ਆ ਉਹ ਧਰਮ ਤੋਂ, ਜਿਹੜੇ ਪੰਥ ਤੋਂ ਦੂਰ ਹੁੰਦੇ ਜਾ ਰਹੇ ਆ, ਲੋਕਾਂ ਨੂੰ ਦੱਸਿਆ ਹੀ ਨਹੀਂ ਜਾ ਰਿਹਾ। ਜਿਹੜੀਆਂ ਸਿਆਸੀ ਪਾਰਟੀਆਂ ਸਿਰਫ ਔਰ ਸਿਰਫ ਪ੍ਰਮੋਟ ਕਿਹਨੂੰ ਕਰ ਰਹੇ ਆ? ਸਿਰਫ ਵਿਚਾਰਵਾਦ ਨੂੰ ਉਹਦੇ ਨਾਲ ਜੋੜਿਆ ਜਾ ਰਿਹਾ, ਲੋਕਾਂ ਨੂੰ ਐਂਟਰਟੇਨਮੈਂਟ ਕੀਤਾ ਜਾ ਰਿਹਾ। ਦੇਖੋ ਭਾਈ ਸਾਹਿਬ, ਜਿਹੜਾ ਪਾਣੀ ਦੇ ਉੱਪਰ ਲਾਸ਼ਾਂ ਤਰਿਆ ਕਰਦੀਆਂ ਤੇ ਪਾਣੀ ਦੇ ਉਲਟ ਜਾਗਦੀਆਂ ਜ਼ਮੀਰਾਂ ਵਾਲੇ, ਤੁਹਾਨੂੰ ਪਤਾ ਉਹ ਜਿਹੜਾ ਪਾਣੀ ਉਹ ਚੀਰ ਕੇ ਲੰਘ ਜਾਂਦੇ ਆ। ਤੇ ਅੱਜ ਵੀ ਜਦੋਂ ਮੈਂ ਆ ਕੇ ਇਸ- ਇਸ ਪਿੰਡ ਵਿੱਚ ਵੇਖਿਆ ਤੇ ਮੇਰਾ ਰੂਹ ਜਿਹੜਾ ਨਾ ਮਨ ਨੂੰ ਸਕੂਨ ਆਇਆ ਕਿ ਕਈਆਂ ਪਿੰਡਾਂ ਦੇ ਵਿੱਚ ਯਾਰ ਲੋਕ ਜਿਵੇਂ ਨਾ ਉਹਨਾਂ ਨੂੰ ਕੱਕੀ ਕੀੜੀ ਪੈ ਗਈ ਹੁੰਦੀ ਆ, ਇਹ ਹਾਲ ਹੋਇਆ ਪਿਆ ਲੋਕਾਂ ਦਾ ਕਿ ਲੋਕ ਆਪਦੇ ਐਂ ਮੂੰਹ ਤੇ ਤਾਲੇ ਲਾ ਕੇ ਬੈਠੇ ਐ। ਇੱਕ
ਸਿਆਸੀ ਸਿਆਸੀ ਮਜਬੂਰੀ ਉਹਨਾਂ ਦੀ ਕੋਈ?
ਬਾਈ ਜੀ ਦੇਖੋ, ਦਬਾਅ ਆ ਕਿਵੇਂ ਇਹ ਜਦੋਂ ਸਾਨੂੰ ਦੇਖੋ ਭਾਈ ਸਾਹਿਬ, ਅਸੀਂ ਉਹੀ ਸਾਡੀ ਕਹੀ ਉਹੀ ਕੁਹਾੜੇ, ਆਪ ਹੀ ਕਰਨਾ ਤੇ ਆਪ ਖਾਣਾ। ਸਾਨੂੰ ਕਿ ਕੋਈ ਤੁਹਾਡੀ ਦਾਲ ਨਹੀਂ ਚਾਹੀਦੀ, ਕੋਈ ਆਟਾ ਨਹੀਂ ਚਾਹੀਦਾ, ਕੋਈ ਕੁਛ ਨਹੀਂ ਚਾਹੀਦਾ। ਗੁਰੂ ਸਾਹਿਬ ਨੇ ਸਾਨੂੰ ਹੱਥ ਦਿੱਤੇ ਆ। ਗੁਰੂ ਸਾਹਿਬ ਫਰਮਾਉਂਦੇ ਆ ਵੀ ਦਸਾਂ ਨੋਹਾਂ ਦੀ ਕਿਰਤ ਕਮਾਈ ਕਰੋ, ਵੰਡ ਛਕੋ, ਨਾਮ ਜਪੋ। ਇਹਨਾਂ ਨੇ ਉਹਨਾਂ ਨੂੰ ਚੀਜ਼ਾਂ ਦੀ ਜਿਹੜੀ ਉਹਨਾਂ ਦੇ ਆਪਣੇ ਲੋਕਾਂ ਦੇ ਜਿਹੜਾ ਦਿਮਾਗ ਉਹਨਾਂ ਨੂੰ ਡਾਈਵਰਟ ਕਰਤਾ। ਇਹਨਾਂ ਨੂੰ ਕੀ ਆਦਤ ਪਾ ਰਹੇ ਆ ਕਿ ਭਾਈ ਤੁਹਾਨੂੰ ਅਸੀਂ ਆਹ ਦਿਆਂਗੇ, ਤੁਹਾਨੂੰ ਉਹ ਦਿਆਂਗੇ। ਜਿਹੜੀ ਮੇਨ ਗੱਲ ਆ ਕਿ ਅਸੀਂ ਕੌਮ ਕਿਹੜੀ ਤੋਂ ਬਿਲੋਂਗ ਕਰਦੇ ਆ, ਸਾਡੇ ਜਿਹੜੇ ਕੌਮ ਦੇ ਯੋਧੇ ਆ, ਸਿੰਘ ਸੂਰਮੇ, ਉਹਨਾਂ ਨੇ ਸਾਡੇ ਲਈ ਕੀ ਕੀਤਾ। ਦੇਖੋ ਭਾਈ, ਅੱਜ ਕੱਲ ਤੁਸੀਂ ਤਾਂ ਨੌਕਰੀਆਂ ਲੱਭ ਰਹੇ ਕਿ ਸਾਨੂੰ ਨੌਕਰੀਆਂ ਚਾਹੀਦੀਆਂ। ਤੁਸੀਂ ਇਹ ਤਾਂ ਵੇਖੋ ਭਾਈ ਬੇਅੰਤ ਸਿੰਘ ਦੀ ਕਿੱਡੀ ਕੁਰਬਾਨੀ, ਉਹ ਕਿਹੜੀ ਡਿਊਟੀ ਤੇ ਸੀ? ਉਹ ਇੱਕ ਪ੍ਰਧਾਨ ਮੰਤਰੀ ਜਿਹੜੀ ਇੰਦਰਾ ਗਾਂਧੀ, ਉਹਦੀ ਸਿਕਿਉਰਿਟੀ ਤੇ, ਬਹੁਤ ਵੱਡੀ ਗੱਲ ਹੁੰਦੀ ਪ੍ਰਧਾਨ ਮੰਤਰੀ ਦੇ ਨਾਲ ਸਿਕਿਉਰਿਟੀ ਕਰਨੀ। ਅੱਜ ਉਹ ਜਿਹੜੇ ਭਾਈ ਸਾਹਿਬ ਆ, ਦੇਖੋ ਉਹਨਾਂ ਨੂੰ ਦਰ ਦਰ ਜਾ ਕੇ ਲੋਕਾਂ ਦੇ ਝੋਲੀ ਟੱਡ ਕੇ ਯਾਰ ਵੋਟਾਂ ਮੰਗਣੀਆਂ ਪੈ ਰਹੀਆਂ। ਤੁਸੀਂ ਇਹ ਤਾਂ ਵੇਖੋ ਯਾਰ ਕਿ ਅੱਜ ਤੁਸੀਂ ਨੌਕਰੀਆਂ ਨੂੰ ਫਿਰਦੇ ਆ। ਇੱਕ ਨੇ ਆਪਦਾ ਅ- ਅ- ਉਹ ਵੀ ਤਾਂ ਆਪਦੇ ਬੱਚਿਆਂ ਦਾ ਜੀਵਨ ਸਿਕਿਉਰ ਕਰ ਸਕਦੇ ਸੀ। ਇੱਕ ਨਾ ਕਹਿਣਾ ਇੰਦਰਾ ਗਾਂਧੀ ਨੂੰ ਵੀ ਭਾਈ ਆ ਮੇਰੇ ਮੁੰਡੇ ਨੂੰ ਆ ਡੀਐਸਪੀ ਲਾ ਦੇ, ਆ ਮੇਰੀ ਕੁੜੀ ਆ ਇਹਨੂੰ ਐਸਐਚਓ ਲਾ ਦੇ, ਕੀ ਉਹ ਨਾ ਲਾਉਂਦੀ? ਲਾ- ਲਾ ਸਕਦੀ ਸੀ? ਪਰ ਨਹੀਂ, ਜਦੋਂ ਉਹਨਾਂ ਨੇ ਢਾਹ ਢੇਰੀ ਹੋਇਆ, ਅਕਾਲ ਤਖਤ ਵੇਖਿਆ, ਉਹ ਜਦੋਂ ਉਹਨਾਂ ਦਾ ਹਿਰਦਾ ਵਰੁੰਧਿਆ ਗਿਆ ਤੇ ਉਹਨਾਂ ਨੇ ਕਿਹਾ ਨਹੀਂ ਭਾਈ, ਅਸੀਂ ਠੋਕਰ ਮਾਰਦੇ ਹਾਂ ਤੁਹਾਡੀ ਇਸ ਨੌਕਰੀ ਨੂੰ, ਸਾਡੀ ਅ, ਜਿਹੜੀ ਜ- ਕੌਮ ਆ ਬੜੀ ਜੁਝਾਰੂ ਆ। ਫਿਰ ਉਹਨਾਂ ਨੇ ਬਦਲਾ ਲਿਆ। ਪਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਅੱਜ ਕੱਲ੍ਹ ਦੇ ਜਿਹੜੀ ਪੀੜ੍ਹੀ ਆ ਨਵੀਂ ਜ- ਆਉਣ ਵਾਲੀ ਪੀੜ੍ਹੀ, ਉਹਨਾਂ ਅੱਗੇ ਵੀ ਕਿ ਭਾਈ ਇਹਨਾਂ ਨੇ ਤੁਹਾਨੂੰ ਇਹਨਾਂ ਚੀਜ਼ਾਂ ਤੋਂ ਜਾਣੂ ਨਹੀਂ ਕਰਵਾਉਣਾ। ਇਹਨਾਂ ਨੇ ਬ- ਜਿਹੜਾ ਇਹਨਾਂ ਦੀ ਜਿਹੜਾ ਇਹਨਾਂ ਦਾ ਪਲਾਨ ਕੀਤਾ ਹੋਇਆ ਸਾਰਾ। ਇਹ ਤੁਸੀਂ ਸੋਚਿਆ ਨਹੀਂ ਹੋਣਾ ਤੁਹਾਡੀਆਂ ਵੀ ਜੇ ਜੋ ਤੁਹਾਨੂੰ ਇਹਨਾਂ ਨੇ ਕਰ ਦੇਣਾ, ਤੁਹਾਨੂੰ ਕੋਨੇ ਮੋਨੇ ਕਰਨਾ, ਤੁਹਾਡੀਆਂ ਪੱਗਾਂ ਰੜਕਦੀਆਂ, ਤੁਸੀਂ ਇਹਨਾਂ ਦੀ ਅੱਖਾਂ ਦੇ ਵਿੱਚ ਰੜਕਦੇ ਜੇ। ਤੁਹਾਨੂੰ ਇਹਨਾਂ ਨੇ ਇੱਕ ਸਾਈਡ ਕਰਨਾ, ਤੁਹਾਨੂੰ ਮਜਬੂਰ ਕੀਤਾ ਜਾ ਰਿਹਾ ਕਿ ਤੁਸੀਂ ਬਾਹਰ ਜਾਓ। ਤੁਸੀਂ ਬਾਹਰ ਜਾ ਵੜੋਗੇ, ਕੱਲ੍ਹ ਨੂੰ ਕੋਈ ਕਾਨੂੰਨ ਕਰ ਦੇਣਗੇ ਵੀ ਭਾਈ ਬਾਹਰਲਾ ਬੰਦਾ ਪੰਜਾਬ 'ਚ ਨਹੀਂ ਆ ਸਕਦਾ। ਓਬਵੀਅਸਲੀ ਜਦੋਂ ਤੁਸੀਂ ਬਾਹਰ ਜਾਓਗੇ, ਪੜ੍ਹਨ ਲਿਖਣ ਜਾਓਗੇ, ਤੁਹਾਨੂੰ ਉੱਥੇ ਪੀਆਰ ਤਾਂ ਲਓਗੇ ਤੁਸੀਂ, ਇੱਧਰ ਵੜਨੀ ਦੇਣੀਆਂ ਤੁਹਾਡੀਆਂ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਕਿਵੇਂ ਤੁਸੀਂ ਇੱਥੇ ਜਿਹੜੀਆਂ ਸਾਨੂੰ ਬੰਦਾ ਸਿੰਘ ਬਹਾਦਰ ਨੇ ਬੰਦਾ ਸਿੰਘ ਬਹਾਦਰ ਜੀ ਨੇ ਦਵਾਈਆਂ। ਤੇ ਭਾਈ ਸਾਹਿਬ ਵੱਧ ਚੜ੍ਹ ਕੇ ਭਾਈ ਸਾਹਿਬ ਦਾ ਸਹਿਯੋਗ ਦਿਓ, ਕਿਉਂਕਿ ਸਾਡੇ ਕੋਲੇ ਗੋਲਡਨ ਚਾਂਸ ਆ, ਇਸ ਤੋਂ ਬਾਅਦ ਚਾਂਸ ਨਹੀਂ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਬਿਲਕੁਲ ਇੱਧਰ ਹੀ ਭਾਈ ਸਾਹਿਬ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕੀ ਸੋਚਦੇ ਹੋ ਜੀ, ਇਹੋ ਹੀ ਇਲਾਕਾ ਆ, ਵਾਰ-ਵਾਰ ਚੋਣਾਂ ਤਾਂ ਸਮੇਂ-ਸਮੇਂ ਤੇ ਆਉਂਦੀਆਂ ਨੇ, ਤਾਂ ਇਸ ਵਾਰ ਜਿਹੜਾ ਕਿਸ ਤਰ੍ਹਾਂ ਦਾ ਮਾਹੌਲ ਨਜ਼ਰ ਆਉਂਦਾ? ਭਾਈ ਸਰਬਜੀਤ ਸਿੰਘ ਪੰਥਕ ਪਰਿਵਾਰ ਦੇ ਨਾਲ ਸੰਬੰਧਿਤ, ਉਹਨਾਂ ਦਾ ਉਹਨਾਂ ਦਾ ਵੀ ਜ਼ਿਕਰ ਛਿੜ ਰਿਹਾ ਹੈ, ਤੇ ਕੀ ਲੱਗਦਾ ਕਿ ਲੋਕਾਂ ਦਾ ਰੁਝਾਨ ਕਿਵੇਂ ਦੇਖਦੇ ਹੋ?
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਬਾਹਲਾ ਕੁਛ ਨਹੀਂ ਜਾਣਦਾ। ਅਸੀਂ ਤਾਂ ਉਹਨਾਂ ਦੀ ਕੁਰਬਾਨੀ ਨੂੰ ਦੇਖਦੇ ਹਾਂ, ਉਹਨਾਂ ਦੀ ਕੁਰਬਾਨੀ ਨੂੰ ਦੇਖਦੇ ਹਾਂ। ਅਸੀਂ ਤਾਂ ਇਹ ਕਹਿੰਦੇ ਵੀ ਵੱਧ ਤੋਂ ਵੱਧ ਜਿੰਨੀ ਵੀ ਕੌਮ ਆ ਉਹਨਾਂ ਨੂੰ ਵੋਟ ਪਾਵੇ, ਉਹਨਾਂ ਨੂੰ ਕਾਮਯਾਬ ਕਰੇ, ਕਿਉਂਕਿ ਉਹਨਾਂ ਦੀ ਕੁਰਬਾਨੀ ਜਿਹੜੀ ਅਜੇ ਤੱਕ ਜ਼ਾਇਆ ਨਹੀਂ ਗਈ, ਉਹਨਾਂ ਨੂੰ ਕੁਛ ਮਿਲਿਆ ਨਹੀਂ ਗਾ। ਸਾਡਾ ਇਹੋ ਹੀ ਆ ਵੀ ਅਸੀਂ ਉਹਨਾਂ ਨੂੰ ਵੋਟ ਪਾ ਕੇ ਕਾਮਯਾਬ ਕਰ ਦਈਏ ਤੇ ਉਹ ਕਾਮਯਾਬ ਹੋ ਜਾਣ। ਇੰਨੀਆਂ ਹੀ ਬੇਨਤੀਆਂ ਸਾਡੀਆਂ ਤਾਂ ਉਹ ਸਾਰੀ ਸਮੁੱਚੀ ਕੌਮ ਨੂੰ ਕਿ ਉਹਨਾਂ ਨੂੰ ਕਾਮਯਾਬ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਬਿਲਕੁਲ, ਖਾਸ ਕਰ ਵੱਡੀ ਤਾਦਾਦ ਦੇ ਵਿੱਚ ਦੇਖਣਾ ਹੋਵੇਗਾ ਕਿਸ ਤਰੀਕੇ ਦੇ ਨਾਲ ਕਿਹੜੀ ਧਿਰ ਨੂੰ ਕਿਵੇਂ ਫਤਵਾ ਦਿੱਤਾ ਜਾ ਸਕਦਾ ਏ, ਤੇ ਗਰਾਊਂਡ ਦੇ ਜਿਹੜੇ ਜ਼ਮੀਨੀ ਹਾਲਾਤ ਨੇ ਖਾਸ ਕਰ ਇਲੈਕਸ਼ਨ ਦੇ ਦਿਨਾਂ ਦੇ ਵਿੱਚ, ਉਹ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੋ ਰਹੇ ਹਾਂ। ਧੰਨਵਾਦ।